ਹਾਂ, ਲਓ ਜੀ।
ਚੱਲ ਰੁਪਈਆ ਸੌ ਦਾ ਦੇਣੀ ਤੇ ਦੱਸ।
ਚੱਲ ਪਾਉਂਦੇ ਮੈਂ ਆ ਜਾ।
ਹਾਂ, ਉਹਨੂੰ ਕਹ ਰੁਪਈਆ। ਲਓ ਜੀ ਭਾਜੀ, ਬਾਬੇ ਨੇ ਲੱਲੀ ਚੀਜ਼।
ਲਾਸਟ ਵਾਸਟ ਕਹਿੰਦੇ ਆ।
ਕੀ ਕੀ ਲਿਆ ਭਾਜੀ ਇਹਨੇ? ਵਾਹ, ਵਿਖਾਓ ਨਾ।
ਇੱਕ ਘੜੀ ਲਈ ਵੀਰ ਜੀ। ਘੜੀ ਇਹ ਘੜੀ ਉਹ ਆਉਣ ਡਈ ਉਧਰ, ਲਿਆਉਣ ਡੇ ਸਟੋਰ ਚੋਂ ਤੇ ਏਅਰਪੋਰਟ ਆ ਗਏ ਆ।
ਠੀਕ। ਇਹ ਭਾਜੀ ਆਪਣੇ ਵਾਸਤੇ ਲਏ, ਕਿਹਦੇ ਵਾਸਤੇ ਲਏ? ਵਾਈਫ ਵਾਸਤੇ?
ਇਹ ਆਪਣੀ ਵਾਈਫ ਵਾਸਤੇ ਆਪਣੀ।
ਅੱਛਾ, ਉਹਨਾਂ ਨੂੰ ਗਿਫਟ ਦੇਣਾ ਵਾ।
ਹਾਂਜੀ, ਉਹਨਾਂ ਨੂੰ ਗਿਫਟ। ਉਹਨਾਂ ਦਾ ਬਰਥਡੇ ਲੰਘ ਗਿਆ ਸੀ ਤੇ ਆਪਾਂ ਦੁਬਈ ਸੀ ਤੇ ਆਪਾਂ ਕੋਲ ਪਹੁੰਚਿਆ ਨਹੀਂ ਗਿਆ ਉਹ ਟਾਈਮ ਤੇ, ਹੁਣ ਉਹਨਾਂ ਨੂੰ ਸਰਪ੍ਰਾਈਜ਼ ਦਿੱਤਾ ਜਾਊਗਾ।
ਹਾਂਜੀ ਹਾਂਜੀ। ਚਲੋ ਵਧੀਆ ਗੱਲ, ਬਹੁਤ ਵਧੀਆ ਗੱਲ।
ਹਾਂਜੀ, ਕੈਸ਼ ਲਿਆ ਹੈ ਸੱਤ ਸੌ ਦਰਾਮ ਦੇ ਤੇ ਘੜੀ ਆਪਾਂ ਨੇ।
ਠੀਕ ਹੈ ਭਾਈ, ਰੀਜਨਲ ਹੈ।
ਹਾਂਜੀ, ਰੀਜਨਲ ਏਅਰਪੋਰਟ ਫੋਰ ਸੀਰੀ।
ਤੇ ਕਿਹੜੀ ਜਗ੍ਹਾ ਤੇ ਆਏ ਆ ਬਾਬਾ ਜੀ ਆਪਾਂ?
ਆਪਾਂ ਦੁਬਈ ਆਏ ਆ ਸਿਟੀ ਮਾਲ ਚ।
ਡੇਰਾ ਡੇਰਾ ਸਿਟੀ ਸੈਂਟਰ ਹੈ ਨਾ ਭਾਈ?
ਹਾਂਜੀ, ਡੇਰਾ ਸਿਟੀ ਸੈਂਟਰ। ਇਹ ਆਪਣਾ ਬ੍ਰਦਰ ਆ ਛੋਟਾ, ਇਹਨੂੰ ਆਪਾਂ ਬਹੁਤ ਲਾਡ ਨਾਲ ਰੱਖਿਆ, ਪਿਆਰ ਬਹੁਤ ਕਰਦੇ ਆ।
ਇਹ ਵੀ ਦੁਬਈ ਬਹੁਤ ਜ਼ਿਆਦਾ ਲੜੀਦਾ ਰੂਮ 'ਚ ਤੇ ਬਹੁਤ ਲੜੀਦਾ।
ਲੜਦੇ ਵੀ ਆ ਪਰ ਪਿਆਰ ਵੀ ਬਹੁਤ ਆ। ਹਾਂਜੀ ਹਾਂਜੀ, ਬਸ ਬਸ।
ਹੁਣ ਆ ਗੁਰਮੇਲ ਭਾਈ, ਗੁਰਮੇਲ ਭਾਈ, ਤੁਸੀਂ ਕੀ ਕਰਨ ਦੇ?
ਕਿਵੇਂ ਬਈ, ਤੁਹਾਡਾ ਹੋ ਗਿਆ?
ਮੈਂ ਚਾਰਜਰ ਲੈਣਾ ਵਾਇਰਲੈਸ।
ਆਪਣਾ ਹੋ ਗਿਆ। ਓਪਨ ਕਰ ਸਕਦੇ ਭਾਜੀ ਆਪਾਂ?
ਹੈਂ,
ਹੋਰ thank you.
ਚਲੋ ਕਰੋ।
ਕੀ ਲੈਣਾ ਤੂੰ ਹੁਣ?
ਮੈਂ ਵਾਇਰਲੈਸ ਚਾਰਜਰ ਲੈਣਾ ਭਾਜੀ।
ਖੁਸ਼ੀਆਂ ਵਿੱਚ ਕਰੇ ਬੁਲਾ ਬੰਦੇ ਆਲੋ ਜਿਹੜੇ ਧੰਨ ਧੰਨ ਬਾਬਾ ਦੀਪ ਸਿੰਘ ਦੇ ਚਰਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।
ਹਾਂ ਭਾਈ, ਲੈਣ ਆਏ ਮੁੰਡਾ ਸਮਾਨ।
ਹੱਥ ਸਿੰਘੋ ਫੌਜਾਂ ਰੱਖਿਓ ਤਿਆਰ ਬਰ ਤਿਆਰ।
ਆਹ ਮੁੰਡੇ ਨੇ ਜਾਣਾ ਪਿੰਡ।
ਨਹੀਂ ਭਾਈ, ਓਪਨਿੰਗ ਕਰਦੀ ਅੱਜ।
ਬਸ ਕਰੋ ਕਰੋ ਆਪਣੀ ਕਰਕੇ।
ਲਓ ਜੀ, ਮਹਾਰਾਜ ਸੱਚਾ ਪਾਤਸ਼ਾਹ ਵਾਧੇ ਪਾਵੀਂ ਤੇ ਵਾਧੇ ਪਾਵੀਂ ਸਾਰਿਆਂ ਨੂੰ।
ਉਹ ਰਹਿਣ ਦੇਣਾ ਸਗੋਂ ਵਾਈਫ ਨੇ ਕਰਨਾ ਹੈ ਇਦਾਂ।
ਕੋਈ ਨਾ, ਇੱਕ ਵਾਰੀ ਚਲਾ ਕੇ ਵੇਖ ਲਈਏ
ਆ ਵੀ ਜ਼ਿਆਦਾ ਖੁਸ਼ ਹੋ ਜਾਂਦਾ ਨਾਲੇ। ਲਓ ਜੀ ਭਾਜੀ, ਆ ਵੀ ਭਾਜੀ ਹੁਣੀ ਸਮਾਨ ਲੈਣ ਦੇ, ਪਰ ਇਹਨਾਂ ਨੂੰ ਮਿਲ ਨਹੀਂ ਡਿਆ।
ਉਹਨਾਂ ਵਾਸਤੇ। ਵੇਖਿਓ,
ਲਓ ਜੀ, ਬਸ ਗਏ ਹੁਣ ਕੀ
चार्जिंग चा, भाई भाई चार्जिंग लीड नहीं देते इसमें?
लाठी है अंदर है।
ਅੰਦਰ ਹੋਣੀ ਧਿਆਨ ਨਾਲ।
इसमें है ही
ਤੂੰ ਪੋਟੇ ਨੂੰ।
नहीं निकला यार।
हाँ, नहीं होगा,
ਲੈ
नहीं होना चाहिए ना फिर।
नहीं आता है, नहीं आता है इसमें।
ਹੈਂ ਯਾ ਯਾਰ, ਫੇਰ ਤੇ ਕੀ ਗੱਲ ਇਹਦਾ ਕਰਨਾ ਓਏ।
चार्ज लीड होती है यार इसमें।
नहीं नहीं, वो प्रो का है।
ਲਓ ਜੀ, ਆਈਫੋਨ ਹੈੱਡਫੋਨ ਲੈ ਲਿਆ, ਪਰ ਚਾਰਜਰ ਨਹੀਂ ਹੈਗਾ।
में नहीं आता है।
ਤੇਰੇ ਕੋਲ ਹੈਗਾ ਬਾਬਾ ਓਦਾਂ ਘਰੇ, ਪਰ ਫਿਰ ਵੀ ਇਹਨਾਂ ਕੋਲ ਲੈਣੀ ਦੇਣੀ ਚਾਹੀਦੀ।
हाँ जी, चाहिए भाई, ये धोखा हो गया ਸਾਡੇ ਨਾਲ।
अब क्या करेगा
ਹੁਣ ਚੀਜ਼ ਲੈ ਲਈ
ये क्राइम हो गया हमारे साथ।
ਆ। ਭਾਈ ਹੁਣੀ ਲੈਣ ਦੇ ਸਮਾਨ, ਇਹਨਾਂ ਨੇ ਅੱਗੇ ਵੀ ਹੈੱਡਫੋਨ ਲਏ ਸੀ, ਬਹੁਤ ਵਧੀਆ ਚੱਲੇ।
ਆ ਨਾ ਕਤਲ ਹੁੰਦਾ।
ਵੇਖੋ ਹੁਣ ਆਏ।
ਪਾੜ ਕੇ ਰੱਖ ਦੇ ਖੋਲ ਲਾ।
Thank you ਭਾਈ।
ਲਾਂਗੀ ਤੇ ਵੇਲਾ ਇਹ ਦੋਵੇਂ ਹੈਗੇ ਹੀ ਆ।
ਲਓ ਜੀ, ਡੇਰਾ ਸਿਟੀ ਸੈਂਟਰ। ਆਹ ਕੈਮਰਾ ਆਪਣੇ ਕੋਲ ਹੈਗਾ ਤਿੰਨ ਸੌ ਸੱਠ, ਨਾਲ ਵੀਡੀਓ ਬਣਾਉਂਦੇ ਆ। ਇਹਦਾ ਸਟੈਂਡ ਲੈਣਾ ਆ, ਵੇਖੋ ਸਟੈਂਡ ਬਹੁਤ ਮਹਿੰਗਾ ਦੇਣ ਦੇ ਆ।
ഇവ എന്നെങ്കാട്ടി ചെറുതാ।
ਹਾਂ।
ਓਕੇ।
ਉਹਨਾਂ ਨੂੰ ਮੈਂ ਕਿਹਾ ਲੈਸ ਕਰ ਲਓ ਭਾਈ।
अरे
ਭਾਈ, ਲੈਸ ਕਰਨਾ ਕਿ ਨਹੀਂ? ਇਹ ਲੈਸ ਨਹੀਂ ਕਰੇਗਾ?
दस किया कितना वो ये वाला तो ये बहुत ज्यादा कंपनी वाला चीज है ना।
ਕਿਤਨਾ? ਬਹੁਤ ਜ਼ਿਆਦਾ ਪ੍ਰਾਈਸ ਦੱਸ ਰਿਹਾ ਹੈ ਬਾਈ, ਇਹਦਾ ਬਹੁਤ ਜ਼ਿਆਦਾ ਰੇਟ ਦੱਸਣ ਡਿਆ।
टू सिक्सटी टू फिफ्टी दे दो।
हाँ
ਦੇਖ ਲਓ, ਦੋ ਸੌ ਪੰਜਾਹ ਕਹਿੰਦੇ।
पूरा पूरा है, पूरा पूरा।
नो नो करना।
ਇਹਦੇ ਭਾਅ ਦਾ ਬੰਦ ਨਹੀਂ ਹੋਣ ਡਿਆ।
एक बार बंद करो।
हेलो,
ਲਓ ਜੀ, ਅੱਜ ਦੀ ਵੀਡੀਓ ਆਪਾਂ ਇਹ ਵਿਖਾ ਲਈ ਤੁਹਾਨੂੰ।
मतलब वो सेटिंग है, वो वॉल्यूम का आपको सेटअप कर सकते हैं।
ਹੋਰ ਵੀ ਅੱਗੇ ਜੇ ਮੁੰਡੇ ਨੇ ਕੋਈ ਚੀਜ਼ ਲੈਣੀ, ਉਹ ਤੁਹਾਨੂੰ ਵਿਖਾ ਲੇਗਾ।
कर दो कर दो, करो आप करो।
सीरी का वो आपका बाद में सेटिंग है
ਸੀਰੀ ਸੈੱਟ ਕਰੋ।
आ नो नो कर देते हैं।
उसका उसका बाद में आपको सेटिंग में जाके
ਲਓ ਜੀ,
ਚੱਲ ਕਰਦੇ ਤੇ ਕੀ ਆ।
ਇਹ ਬੰਦੇ।